ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜ੍ਹੇ ਹਾਂ ਉਗਰਾਹਾਂ। ਤੁਸੀਂ ਦੇਖ ਰਹੇ ਹੋ ਵਾਰਡ ਨੰਬਰ 4 ਦੀਆਂ ਤਸਵੀਰਾਂ, ਜੋ ਕਿ ਸਰਬਸੰਮਤੀ ਦੇ ਨਾਲ ਪੰਚ ਦੀ ਚੋਣ ਹੋਈ ਆ। ਗੱਲਬਾਤ ਕਰਦੇ ਆ ਖਾਲਸਾ ਘਮੰਡ ਸਿੰਘ ਉਗਰਾਹਾਂ ਜੀ ਨਾਲ। ਹਾਂਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 4 ਨੰਬਰ ਵਾਰਡ ਨੂੰ ਇੱਕ ਬਹੁਤ ਵੱਡੀ ਵਧਾਈ ਦੇਣੀ ਚਾਹੁੰਦਾ। ਇਹਨਾਂ ਨੇ ਪਿਛਲੀ ਚੋਣ 'ਚ ਵੀ ਸਰਬਸੰਮਤੀ ਨਾਲ ਮਤਲਬ ਇਹ ਮੁੰਡਾ ਚੁਣਿਆ ਸੀਗਾ ਕਰਮ ਸਿੰਘ। ਐਤਕੀ ਫੇਰ ਮਤਲਬ ਇਹ 4 ਨੰਬਰ ਵਾਰਡ ਨੇ ਸਾਰੇ ਪਿੰਡ 'ਚੋਂ ਇਹ ਨੰਬਰ ਲੈ ਗਏ। ਨਹੀਂ ਤਾਂ ਲੋਕ ਆਪੋ ਧਾਪ ਹੀ ਆਪ ਹੀ ਸਰਪੰਚ ਬਣੀ ਜਾਂਦੇ ਨੇ, ਆਪ ਹੀ ਮੈਂਬਰ ਬਣੀ ਜਾਂਦੇ ਨੇ, ਕਿਸੇ ਨੂੰ ਪੁੱਛਦੇ ਨਹੀਂ। ਜਿਹਨੂੰ ਵੋਟਾਂ ਜਿਹੜਿਆਂ ਨੇ ਵੋਟਰ ਨੇ ਜਿਹੜੇ, ਉਹਨਾਂ ਨੂੰ ਕੋਈ ਪੁੱਛਦੇ ਨਹੀਂ, ਕੋਈ ਗਿਣਦਾ ਨਹੀਂ ਤੇ ਆਪ ਹੀ। ਪਰ ਆਹ ਮਤਲਬ 4 ਨੰਬਰ ਵਾਰਡ ਨੇ ਅੱਜ ਸਾਡੇ ਪਿੰਡ ਦੇ ਵਿੱਚ ਦੁਬਾਰੇ ਫੇਰ ਰਿਕਾਰਡ ਤੋੜਿਆ। ਮਤਲਬ ਵੀ ਇਹਨਾਂ ਨੇ ਸਰਬਸੰਮਤੀ ਨਾਲ ਕਰਮ ਸਿੰਘ ਨੂੰ ਚੁਣਿਆ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ ਵਾਰਡ ਨੰਬਰ 4 ਦੇ ਵਿੱਚ ਸਹਿਮਤੀ ਦਿੱਤੀ ਗਈ ਹੈਗੀ।
ਸਹਿਮਤ ਨੇ ਭਾਈ, ਸਾਰੇ ਵਾਰਡ ਦਾ ਤਹਿ ਦਿਲੋਂ ਧੰਨਵਾਦ ਕਰਮ ਸਿੰਘ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਕਰਮ ਦਾ ਬਹੁਤ ਬਹੁਤ ਧੰਨਵਾਦ, ਸਾਰੇ ਵਾਰਡ ਦਾ ਧੰਨਵਾਦ ਜੀ।
ਹਾਂਜੀ, ਤੁਹਾਨੂੰ ਸਰਬਸੰਮਤੀ ਨਾਲ ਪੰਚ ਚੁਣਿਆ ਗਿਆ ਦੁਬਾਰਾ, ਕੀ ਕਹੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਵਾਰਡ ਦਾ ਧੰਨਵਾਦ ਕਰਦੇ ਚਾਰ ਦੇ।
ਠੀਕ ਹੈ। ਤੁਸੀਂ ਦੇਖ ਰਹੇ ਹੋਗੇ, ਸਹਿਮਤੀ ਦੇ ਨਾਲ ਪੰਚ ਨੂੰ ਚੁਣਿਆ ਗਿਆ ਪਿੰਡ ਉਗਰਾਹਾਂ ਵਾਰਡ ਨੰਬਰ 4 ਦੇ ਵਿੱਚ।
4 ਨੰਬਰ ਵਾਰਡ ਚ ਹੋ ਗਿਆ, ਠੀਕ ਹੈ ਜੀ, ਬੱਲੇ ਬੱਲੇ ਹੋ ਗਈ।
ਹਾਂਜੀ, ਕੀ ਕਹੋਗੇ ਡਾਕਟਰ ਸਾਹਿਬ?
ਅਸੀਂ ਬਹੁਤ ਹੀ ਵਧੀਆ ਸਰਬਸੰਮਤੀ ਨਾਲ ਕਰਮ ਸਿੰਘ ਮੈਂਬਰ ਨੂੰ ਸਰਬਸੰਮਤੀ ਨਾਲ 4 ਨੰਬਰ ਦੇ ਵਾਰਡ ਦੇ ਵਿੱਚੋਂ ਪੰਚਾਇਤ ਮੈਂਬਰ ਦੁਬਾਰਾ ਬਣਾਇਆ ਗਿਆ। ਪਿਛਲੇ 5 ਸਾਲਾਂ ਦੌਰਾਨ ਇਹਨੇ ਬਹੁਤ ਵਧੀਆ ਕੰਮ ਕੀਤੇ ਨੇ। ਸਾਰੇ ਨਗਰ ਦੇ ਸਹਿਯੋਗ ਨਾਲ ਇਹ ਬੰਦਾ ਚੱਲਿਆ। ਅਸੀਂ ਇਹਦਾ ਧੰਨਵਾਦ ਕਰਦੇ ਹਾਂ। ਹੁਣ ਵੀ ਇਹ ਸਾਰੇ ਨਗਰ ਨਾਲ ਚੱਲੂਗਾ ਤੇ ਵਾਰਡ ਨੰਬਰ 4 ਦੇ ਵਿੱਚ ਬਹੁਤ ਵਧੀਆ ਕੰਮ ਕਰੂਗਾ। ਬਹੁਤ ਹੀ ਵਧੀਆ ਨੇਕ ਇਨਸਾਨ ਹੈ, ਵਧੀਆ ਕੰਮ ਕਰੇ ਨੇ। ਸਾਰੇ ਵਾਰਡ ਵਾਲਿਆਂ ਨੇ ਇਹਨੂੰ ਸਹਿਯੋਗ ਦਿੱਤਾ ਹੈ। ਸਾਰੇ ਵਾਰਡ ਨੰਬਰ 4 ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਰਮ ਸਿੰਘ ਵੱਲੋਂ ਬਹੁਤ ਬਹੁਤ ਧੰਨਵਾਦ। ਸਾਰੇ ਵਾਰਡ ਇੱਥੇ ਪਹੁੰਚਣ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਗਰ ਤਾਂ ਹਰੇਕ ਲੱਗੂ ਭਾਈ, ਗਰੀਬ ਬੰਦੇ ਮਗਰ ਲੱਗੋ।
ਯਾਨੀ ਤੁਸੀਂ ਸਹਿਮਤ ਹੋ?
ਹਾਂ, ਸਹਿਮਤ ਆ ਪੁੱਤ, ਸਹਿਮਤ ਆ।
ਸਾਰੇ ਸਹਿਮਤ ਆ ਬਈ, ਠੀਕ ਆ। ਅੱਜ ਕੱਲ੍ਹ ਕੱਲ੍ਹ ਕਾਲਜ ਚ ਅਸੀਂ ਤਾਂ ਸਹਿਮਤ ਆ। ਚਾਹੇ ਹਜ਼ਾਰ ਬੰਦੇ ਚ।
ਕੀ ਨਾਮ ਹੈ ਇਹਨਾਂ ਦਾ?
ਇਹਨਾਂ ਦਾ ਕਰਮ ਸਿੰਘ ਵੀਰੇ।
ਕਰਮ ਸਿੰਘ।
ਠੀਕ ਹੈ ਜੀ। ਹਾਂ। ਯਾਨੀ ਦੁਬਾਰੇ ਚੁਣਿਆ।
ਕਰਮ ਮਲੇਰੀਆ ਵੀ ਕਹਿੰਦਾ ਨਹੀਂ ਜੀ, ਅਸੀਂ ਮਲੇਰੀਆ ਕਹਿੰਦੇ ਆ ਜੀ।
ਅਸੀਂ ਤਾਂ ਕਰਮ ਮੈਂਬਰ ਹਾਂ। ਇਹਨਾਂ ਦਾ ਪਹਿਲੇ ਦਿਨ ਦੀ ਨਰਮ ਹੈ ਭਾਈ। ਹਾਂ, ਨਰਮ ਪਰਿਵਾਰ ਹੈ।
ਨਾ ਪਰਿਵਾਰ ਬਹੁਤ ਵਧੀਆ।
ਕਦੋਂ ਮਰਜ਼ੀ ਸੱਦ।
ਅੱਛਾ, ਪਿਛਲੇ ਸਾਲ?
ਪਿਛਲੇ ਸਾਲ ਵੀ ਸਰਬਸੰਮਤੀ ਨਾਲ ਬਣਾਇਆ, ਐਤਕੀ ਫੇਰ ਸਰਬਸੰਮਤੀ ਨਾਲ ਉਹਦੇ ਕੰਮਾਂ ਨੂੰ ਦੇਖ ਕੇ ਬਣਾ ਰਹਾਂਗੇ।
ਠੀਕ ਹੈ ਜੀ।
ਭਾਈ ਸਾਡਾ ਹੀ ਚੱਲੀ ਜਾਵੇ। ਹਾਂ, ਇਸੇ ਪਰਿਵਾਰ ਦੀ ਕੋਈ ਵਿਹੜਾ ਹੈ, ਕੋਈ ਉਹ ਨਹੀਂ ਹੈਗਾ। ਹਾਂ। ਨਰਮ ਜਵਾਕ ਨੇ ਭਾਈ, ਹੱਥਾਂ 'ਚ ਪਲੇ ਹੋਏ ਨੇ, ਆਪਣੇ ਜਵਾਕ ਨੇ, ਕੋਈ ਓਪਰੇ ਨਹੀਂ।
ਵਧੀਆ ਸੀ ਮੰਗਾ ਦੀ ਜੇ
ਉਹੀ ਤਾਂ ਗੱਲ ਆ, ਕੰਮ ਚੱਲੀ ਜਾਵੇ, ਹੋਰ ਕੀ ਚਾਹੀਦਾ, ਉਹੀ ਗੱਲ ਆ, ਹੋਰ ਕੀ ਹੈ, ਕੋਈ ਭਾਈ ਪੱਡਾ ਤਾਂ ਕੋਈ ਬੰਨਣ ਨਹੀਂ ਲੱਗਿਆ।